ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸਕਰੀਨ ਦੇ ਉੱਪਰ ਲਿਖੇ ਹੋਏ ਮੁਬਾਰਕ ਸ਼ਬਦ ਤੁਸੀਂ ਦੇਖ ਰਹੇ ਹੋ, ਇਹਨਾਂ ਸ਼ਬਦਾਂ ਦਾ ਉਚਾਰਨ ਬਹੁਤ ਧਿਆਨ ਦੇ ਕੇ ਆਪ ਵੀ ਸੁਣਿਓ ਤੇ ਅੱਗੇ ਤੋਂ ਅੱਗੇ ਸੰਗਤ ਨਾਲ ਸ਼ੇਅਰ ਜ਼ਰੂਰ ਕਰ ਦਿਓ। ਸੰਗਤ ਜੀ, ਇਹ ਤਿੰਨੇ ਹੀ ਸ਼ਬਦਾਂ ਦਾ ਜਿਹੜਾ ਉਚਾਰਨ ਹੈ, ਉਹ ਇੱਕੋ ਤਰੀਕੇ ਨਾਲ ਹੋਵੇਗਾ। ਇਹਨਾਂ ਦਾ ਉਚਾਰਨ ਹੋਵੇਗਾ ਇਹ। ਹੁਣ ਇੱਥੇ ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜਾ ਸ਼ਬਦ ਆ, ਇੱਕ ਜਗ੍ਹਾ ਹਾਹੇ ਨੂੰ ਔਂਕੜ ਆ, ਇੱਕ ਜਗ੍ਹਾ ਹਾਹਾ ਮੁਕਤਾ ਹੈ, ਇੱਕ ਜਗ੍ਹਾ ਹਾਹੇ ਨੂੰ ਸਿਹਾਰੀ ਦੀ ਮਾਤਰਾ ਹੈ। ਕਈ ਸੱਜਣ ਇਹਦਾ ਪਾਠ ਇਹੋ ਵੀ ਕਰਦੇ ਆ, ਕਈ ਸੱਜਣ ਇਹਨੂੰ ਇਹ ਹੈ ਪੜ੍ਹ ਜਾਂਦੇ ਆ। ਪਰ ਮੈਂ ਬੇਨਤੀ ਕਰਨਾ ਚਾਹਾਂਗਾ, gurbani ਵਿਆਕਰਣ ਅਨੁਸਾਰ ਇਹ ਗੱਲ ਖਿਆਲ ਵਿੱਚ ਰੱਖੋ, ਇਹ ਤਿੰਨੇ ਹੀ ਸ਼ਬਦ ਜਿਹੜੇ ਆ, ਇਹ ਪੜਨਾਂਵਵਾਚੀ ਵਿਸ਼ੇਸ਼ਣ ਆ। ਨਾਉਨ ਦੀ ਜਗ੍ਹਾ ਜਿਹੜੇ ਸ਼ਬਦ ਵਰਤੇ ਜਾਂਦੇ, ਉਹਨਾਂ ਨੂੰ ਅਸੀਂ ਪੜਨਾਂਵਵਾਚੀ ਸ਼ਬਦ ਕਹਿੰਦੇ ਹਾਂ। ਜਿੱਥੇ ਹਾਹੇ ਨੂੰ ਔਂਕੜ ਦੀ ਮਾਤਰਾ ਲੱਗੀ ਆ, ਇਹ ਪੁਲਿੰਗਵਾਚੀ ਇੱਕ ਵਚਨ ਸ਼ਬਦ ਆ। ਜਿੱਥੇ ਹਾਹਾ ਮੁਕਤਾ ਹੈ, ਇਹ ਸੰਗਤ ਜੀ ਇਸਤਰੀਲਿੰਗਵਾਚੀ ਇੱਕ ਵਚਨ ਸ਼ਬਦ ਆ। ਜਿੱਥੇ ਹਾਹੇ ਨੂੰ ਸਿਹਾਰੀ ਦੀ ਮਾਤਰਾ ਹੈ, ਇਹ ਪਲੂਰਲ ਯਾਨੀ ਕਿ ਬਹੁਵਚਨ ਪੁਲਿੰਗਵਾਚੀ ਸ਼ਬਦ ਆ, ਪਰ ਹੈ ਇਹ ਪੜਨਾਂਵਵਾਚੀ ਵਿਸ਼ੇਸ਼ਣ। ਤੋ ਇਹ ਤਿੰਨਾਂ ਹੀ ਸ਼ਬਦਾਂ ਦਾ ਉਚਾਰਨ ਅਸੀਂ ਕਰਾਂਗੇ ਇਹ। ਇਹਨੂੰ ਇਹੋ ਜਾਂ ਇਹ ਹੈ ਇਸ ਢੰਗ ਨਾਲ ਉਚਾਰਨ ਨਹੀਂ ਕਰਨਾ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।